ਜਿਹੜੇ ਇਹੋ ਜਿਹੇ ਵਾਰਤਾਂ ਅੰਜਾਮ ਦਿੰਦੇ ਹੈਗੇ ਚੋਲ ਡੇਰੇ ਹੈਗੇ ਉਹ ਉੱਥੇ ਅਸਰ ਫਿਰਦੇ ਰਹਿੰਦੇ ਨੇ ਹੁਣ ਵੀ 2-3 ਦਿਨ ਤੋਂ ਉੱਥੇ ਬੰਦੇ ਦੇਖੇ ਗਏ ਸੀ ਤੇ ਕੋਈ ਨਾ ਕੋਈ ਬਹਾਨਾ ਮਾਰ ਕੇ ਹੁਣ ਨਿਕਲ ਜਾਂਦੇ ਆ ਤੇ ਪ੍ਰਸ਼ਾਸਨ ਕੰਬ ਕਾਮੀ ਨੀਂਦੇ ਸੁਤਾ ਪਿਆ ਹੈ ਅਜੀਬਾ ਮਾਮਲਾ ਸਾਹਮਣੇ ਆਇਆ ਹੈ ਪਿੰਡ ਰੁੜਕਾ ਕੱਲਾ ਦਾ ਜਿਸ ਵਿੱਚ ਇੱਕ ਕੋਠੀ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ ਜਿਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਕਿ ਸਥਾਨਕ ਜਨਸਕੱਤਰ ਜ਼ਿਲ੍ਹਾ ਚਲੰਦਰ ਆਮ ਆਦਮੀ ਪਾਰਟੀ ਕੁਲਵੀਰ ਸਿੰਘ ਸੰਧੂ ਨੇ ਦੱਸਿਆ ਕਿ ਕੱਲ ਦੁਪਹਿਰ ਦੇ ਕਰੀਬ ਚੋਰਾਂ ਵੱਲੋਂ ਕੋਠੀ ਦੇ ਅੰਦਰ ਦਾਖਲ ਹੋ ਕੇ ਪਾਈਪ ਟੂਟੀਆਂ ਖੋਲ ਕੇ ਫਰਾਰ ਹੋ ਗਏ ਅਤੇ 20000 ਦੇ ਕਰੀਬ ਨੁਕਸਾਨ ਹੋ ਗਿਆ ਹੈ ਅਤੇ ਇੱਕ ਹਫ਼ਤੇ ਤੋਂ ਲਗਾਤਾਰ ਸਾਡੇ ਪਿੰਡ ਰੁੜਕਾ ਕੱਲਾ ਵਿੱਚ ਚੋਰੀਆਂ ਵਾਰਦਾਤਾਂ ਹੋ ਰਹੀਆਂ ਹਨ ਜਿਸ ਵਿੱਚ ਪ੍ਰਸ਼ਾਸਨ ਕੁੰਭ ਕਰਨ ਦੀ ਨੀਂਦ ਸੁੱਤਾ ਪਿਆ ਹੈ ਅਤੇ ਉਹਨਾਂ ਨੇ ਦੱਸਿਆ ਹੈ ਕਿ ਜਿਸ ਵਿੱਚ ਕਦੇ ਟਰੈਕਟਰ ਅਤੇ ਤੂੜੀ ਵਾਲੀ ਮਸ਼ੀਨ ਚੋਰੀ ਕਰ ਲਈ ਜਾਂਦੀ ਹੈ ਕਦੇ 메ਨ ਬਾਜ਼ਾਰ ਵਿੱਚ ਸ਼ਰੇਆਮ ਲੁੱਟਖੋ ਅਤੇ ਪੰਨ ਤੋੜ ਕੀਤੀ ਜਾਂਦੀ ਹੈ ਅਤੇ ਚੋਰੀ ਦੀਆਂ ਵਰਦਾਤਾ ਬਦਰੀਆਂ ਹਨ ਉਹਨਾਂ ਨੇ ਕਿਹਾ ਕਿ ਚੋਰਾਂ ਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ ਅਤੇ ਜਿਸ ਨਾਲ ਮਾਹੌਲ ਸੁਖੀ ਸ਼ਾਂਤੀ ਵਾਲਾ ਰਹੇ ਜੀ ਸੰਤੂ ਸਾਹਿਬ ਇਹ ਕਹੇ ਤੇ ਚੋਰੀ ਹੋਈ ਹੈ ਉਹਦੇ ਬਾਰੇ ਥੋੜਾ ਵਿਸਤਾਰ ਨਾਲ ਦੱਸਿਓ ਜਿਹੜੀ ਇਹ ਚੋਰੀ ਹੋਈ ਹੈ ਸਾਡੇ ਆਪ ਦੇ ਘਰੇ ਹੋਈ ਹੈ ਟੂਟੀਆਂ ਖੋਲੀਆਂ ਗਈਆਂ ਇਹ ਕੱਲ ਦੁਪਹਿਰ ਦੀ ਗੱਲ ਹੈ ਸਾਡੇ ਘਰ ਦੇ ਪਿੱਛੇ ਨਹਿਰ ਹੈਗੀ ਆ ਉਹ ਨਹਿਰ ਦਾ ਰਸ ਟੰਡਿਆਂ ਨੂੰ ਜਾਂਦਾ ਢੇਸੀਆਂ ਨੂੰ ਜਾਂਦਾ ਉਸ ਨਹਿਰ ਦੇ ਉੱਤੇ ਦੁਪਹਿਰ ਦੇ ਸਮੇਂ ਕਾਫੀ ਜਿਹੜੇ ਅਣਸਰ ਹੈਗੇ ਆ ਜਿਹੜੇ ਮਾੜੇ ਸ਼ਰਾਰਤੀ ਅਣਸਰ ਹੈਗੇ ਆ ਜਿਹੜੇ ਇਹੋ ਜਿਹੇ ਵਰਤਾਂ ਦਾ ਇਨਜਾਮ ਦਿੰਦੇ ਹੈਗੇ ਚੋਲ ਟੇਰੇ ਹੈਗੇ ਉਹ ਉੱਥੇ ਅਕਸਰ ਫਿਰਦੇ ਰਹਿੰਦੇ ਨੇ ਹੁਣ ਵੀ 2-3 ਦਿਨ ਤੋਂ ਉੱਥੇ ਬੰਦੇ ਦੇਖੇ ਗਏ ਸੀ ਤੇ ਕੋਈ ਨਾ ਕੋਈ ਬਹਾਨਾ ਮਾਰ ਕੇ ਉਹ ਨਿਕਲ ਜਾਂਦੇ ਆ ਤੇ ਪ੍ਰਸ਼ਾਸਨ ਕੌੰਬ ਕਰਨੀ ਨੀਂਦੇ ਸੁੱਤਾ ਪਿਆ ਹੈ ਕੌਸ਼ਦਨ ਪਹਿਲੋਂ ਇੱਕ ਮਸ਼ੀਨ ਤੇ ਉਹਦੇ ਪਿੱਛੇ ਟਰਾਲੀ ਉਹ ਦੋਨੋਂ ਚੀਜ਼ਾਂ ਲੈ ਕੇ ਉਹ ਫਰਾਰ ਹੋ ਗਏ ਤੇ ਕਣਕ ਦੇ ਡਰਮਾਂ ਜੋ ਦਾਣੇ ਕੱਢੇ ਜਾਂਦੇ ਨੇ ਤੇ ਫੇਰ ਸ਼ਰੇ ਆ ਰੁੜਕਾ ਕਲਾਂ ਬਾਜ਼ਾਰ ਦੇ ਵਿੱਚ ਸ਼ੀਸ਼ੇ ਤੋੜੇ ਜਾਂਦੇ ਨੇ ਇਹ ਜਿਹੜੀਆਂ ਵਾਰਤਾਂ ਹੋਈਆਂ ਨੇ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਹੋਈਆਂ ਨੇ ਕੋਈ ਲੰਮਾ ਸਮਾਂ ਜਾਂ ਲੰਮਾ ਟਾਈਮ ਤੋਂ ਇਹ ਨਹੀਂ ਹੋ ਰਹੀਆਂ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਨਾ ਚੀਜ਼ਾਂ ਨੂੰ ਵਾਰਤਾਂ ਨੂੰ ਅੰਜਾਮ ਦਿੱਤਾ ਗਿਆ ਕਿੰਨਾ ਕ ਨੁਕਸਾਨ ਹੋ ਗਿਆ ਤਾਂ ਦੱਜੂ ਜੀ ਸਾਡਾ ਤਾਂ ਕਿਹਾ 20000 ਦਾ ਜੀ ਕਰਕੇ ਗਏ ਨੇ ਉਹ ਸੀਸੀ ਪੁਟੇ ਵਗੈਰਾ ਆਈ ਹੈ ਕੋਈ ਨਹੀਂ ਆਪਣੇ ਇੱਥੇ ਕੈਮਰੇ ਨਹੀਂ ਹੈਗੇ ਜੀ ਪ੍ਰਸ਼ਾਸਨ ਨੂੰ ਸ਼ਿਕਾਇਤ ਵੀਰੇ ਕੀਤੀ ਤੀ ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ ਸੀ ਜੀ ਤੇ ਉਸ ਦੇ ਬਾਬਤ ਉਹ ਜਿਹੜਾ ਅਗਲਾ ਐਕਸ਼ਨ ਲੈਣਗੇ ਪਰ ਜਿਹੜਾ ਸਾਡਾ ਐਕਸ਼ਨ ਹੈਗਾ ਰੁੜਕਾ ਕੇ ਲਾਂ ਦਾ ਤਕਰੀਬਨ ਇੱਕ ਹਫਤੇ ਤੋਂ ਜਿਹੜੀਆਂ ਹੋ ਰਹੀਆਂ ਵਾਰ ਤਾਂ ਇੱਕ ਲਗਾਤਾਰ ਹੀ ਹੋ ਰਹੀਆਂ ਉਸ ਤੋਂ ਪਹਿਲੋਂ ਦਾ ਸਮਾਂ ਸਾਡੇ ਕਿਸੇ ਪੱਠੇ ਵਾਲੇ ਬੰਦੇ ਨੂੰ ਘੇਰ ਲਿਆ ਜਾਂਦਾ ਕਿਸੇ ਮੈਡਮ ਡਿਊਟੀ ਜੌਬ ਤੇ ਜਾਂਦੀ ਉਹਨੂੰ ਘੇਰ ਲਿਆ ਜਾਂਦਾ ਕਿਸੇ ਡਾਕਟਰ ਦੀ ਕਟਮਾਰ ਕੀਤੀ ਜਾਂਦੀ ਆ ਇਸ ਪੂਰੇ ਏਰੀਆ ਦੇ ਵਿੱਚ ਸਹਿਮ ਦਾ ਡਰ ਦਾ ਮਾਹੌਲ ਬਣਿਆ ਹੋਇਆ ਹੈ